ਇਹ ਸਾਰੇ ਹੀ ਧਰਮਾਂ ਦਾ ਸਾਂਝਾ ਪ੍ਰੋਗਰਾਮ ਹੈ।
ਲੋਕਾਂ ਦੇ ਸਹਿਯੋਗ ਨਾਲ ਲੱਗਿਆ। ਅਸੀਂ ਮੰਡੀ ਵਾਸੀਆਂ ਦਾ ਅਤੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਛਬੀਲ ਜਿਹੜੀ ਹੈ ਪੰਜਾਬ ਮਹਾਵੀਰ ਮਹਾਰਾਜ ਬਸਤੀ ਰਾਮਪੁਰਾ ਫੂਲ ਵੱਲੋਂ ਬੱਸ ਅੱਡਾ ਨੇੜੇ ਰਾਮਪੁਰਾ ਕੋਲ ਲਾਈ ਜਾਂਦੀ ਹੈ। ਇਹ ਜਿਹੜਾ ਪਾਣੀ ਦਾ ਕੰਮ ਹੈ, 1992 ਤੋਂ ਚੱਲਦਾ ਆ ਰਿਹਾ ਹੈ, ਜੋ ਕਿ ਮੰਡੀ ਦੇ ਸਹਿਯੋਗ ਨਾਲ ਅਸੀਂ ਆਏ ਸਾਲ ਨਿਮਾਣੀ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ। ਇਹ ਤੋਂ ਪਹਿਲਾਂ, 1992 ਤੋਂ ਪਹਿਲਾਂ ਰੇਲਵੇ ਸਟੇਸ਼ਨ ਤੇ 35 ਸਾਲ ਪਾਣੀ ਪਿਲਾ ਚੁੱਕੇ ਹਾਂ। ਇਹ ਉਹੀ ਸੰਸਥਾ ਹੈ ਪੰਜਾਬ ਮਹਾਵੀਰ ਦਲ ਮਹਾਰਾਜ ਬਸਤੀ, ਜੋ ਕਿ ਹੁਣ ਬੱਸ ਸਟੈਂਡ ਉੱਪਰ ਪਾਣੀ ਦਾ ਕੰਮ ਸ਼ੁਰੂ ਕਰਿਆ ਹੋਇਆ ਹੈ, ਜੋ ਕਿ ਵੱਡਾ ਕੈਂਪਰ ਲੱਗ ਚੁੱਕਿਆ ਹੈ, ਚਿੱਲਰ ਵਾਟਰ ਲੱਗ ਚੁੱਕਿਆ ਹੈ, 1,22,000 ਦਾ ਲਾ ਗਿਆ, ਲੋਕਾਂ ਦੇ ਸਹਿਯੋਗ ਨਾਲ ਲੱਗਿਆ ਹੈ। ਅਸੀਂ ਮੰਡੀ ਵਾਸੀਆਂ ਦਾ ਅਤੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਸਹਿਯੋਗ ਦੇ ਕੇ ਇੱਥੇ ਤੱਕ ਪਹੁੰਚਾਇਆ।
ਵਿਸ਼ੇਸ਼ ਅਵਸਰ ਤੇ ਅਸੀਂ ਸਾਰੀ ਮੰਡੀ ਦਾ ਧੰਨਵਾਦ ਕਰਦੇ ਹਾਂ। ਨਿਮਾਣੀ ਦਾ ਇਹ ਪਵਿੱਤਰ ਤਿਉਹਾਰ ਹੈ। ਇਹ ਜਿਹੜੀ ਯੂਨਿਟ ਹੈ ਪੰਜਾਬ ਮਹਾਵੀਰ ਦਲ ਮਹਾਰਾਜ ਬਸਤੀ, ਮਾਤਾ ਮੈਸਰਖਾਨੇ ਦੇ ਮੇਲੇ ਤੇ, ਬੀਬੀ ਪੌਰ ਦੇ ਮੇਲੇ ਤੇ ਜਾਂ ਕੋਈ ਨੈਣਾ ਦੇਵੀ ਦੇ ਮੇਲੇ ਤੇ ਡਿਊਟੀਆਂ ਦੇਣ ਜਾਂਦੇ ਨੇ। ਇਹ ਸਾਰਾ ਕੰਮ ਜੋ ਵੀ ਹੁੰਦਾ ਹੈ, ਮੰਡੀ ਦੇ ਸਹਿਯੋਗ ਨਾਲ ਹੁੰਦਾ, ਦਾਨੀ ਸੱਜਣਾਂ ਦੇ ਸਹਿਯੋਗ ਨਾਲ ਹੁੰਦਾ ਹੈ। 1992 ਤੋਂ ਲੈ ਕੇ ਹੁਣ ਤੇ 33ਵਾਂ ਅਸੀਂ ਮਹਾਨ ਉਤਸਵ ਮਨਾ ਰਹੇ ਹਾਂ ਤੇ ਆਏ ਸਾਲ ਮਨਾਉਂਦੇ ਹਾਂ ਤੇ ਮਨਾਉਂਦੇ ਰਹਾਂਗੇ। ਇਹ ਤਾਂ ਅਣਗਿਣਤੀ ਹੈ ਜੀ। ਇਹ ਤਾਂ ਗਿਣਤੀ ਨਹੀਂ ਕੋਈ ਵੀ ਕਿੰਨੇ ਪੀ ਗਏ, ਕਿੰਨੇ ਨਾ ਪੀ ਗਏ, ਹਜ਼ਾਰਾਂ ਦੇ ਹਿਸਾਬ ਨਾਲ ਹੀ ਹੈ ਕੰਮ ਤੇ ਆਏ ਸਾਲ ਹੀ ਮਨਾਇਆ ਜਾਂਦਾ ਹੈ। ਮੰਡੀ ਦਾ ਬਹੁਤ ਸਾਨੂੰ ਵੱਡਾ ਸਹਿਯੋਗ ਹੈ। ਹੈਂ? ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਚੱਲੂਗਾ ਤੇ ਖੁੱਲ੍ਹਾ ਸੱਦਾ ਹੈ। ਇਹਦੇ 'ਚ ਕੋਈ ਐ ਨਹੀਂ ਵੀ ਕਿਸੇ ਨੂੰ ਘੱਟ ਪਾਉਣਾ, ਕਿਸੇ ਨੂੰ ਵੱਧ ਪਾਉਣਾ, ਜਿੰਨਾ ਕੋਈ ਲੈ ਜੇ ਤਾਂ ਵੀ ਕੋਈ ਨਹੀਂ, ਕਿਉਂਕਿ ਉਹ ਵੀ ਤਾਂ ਪੀਣਗੇ ਘਰੇ ਜਾ ਕੇ। ਹਰ ਹਰ ਮਹਾਦੇਵ।
ਮਹਾਕਲਿਆਣ।
ਵੀਰ ਬਜਰੰਗੀ। ਜੋ ਬੋਲੇ ਸੋ ਨਿਰਭੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਹ ਸਾਰੇ ਹੀ ਧਰਮਾਂ ਦਾ ਸਾਂਝਾ ਪ੍ਰੋਗਰਾਮ ਹੈ।